ਸਾਥੀ, ਮੋਟਰਸਾਈਕਲ ਚੱਕਣ ਦਾ ਸਿਲਸਿਲਾ ਨਵਾਂਸ਼ਹਿਰ ਤੋਂ ਰੁਕਦਾ ਨਹੀਂ ਪਿਆ। ਹੁਣ ਸਾਡੇ ਨਾਲ ਵੀਰ ਖੰਨੇ ਤੋਂ ਆਏ ਨੇ, ਪਹਿਲੇ ਹੀ ਮੁਸੀਬਤ ਸੀਗੇ, ਬੇਦੀ Hospital ਇਹਨਾਂ ਦਾ ਜਿਹੜਾ ਬ੍ਰਦਰ ਹੈ ਇੱਕ ਐਡਮਿਟ ਹੈ ਔਰ ਉਹਦੇ ਚੱਲਦੇ ਹੀ ਪਹਿਲੇ ਤਕਲੀਫ 'ਚ ਸੀਗੇ, ਕਿਉਂਕਿ ਭਰਾ ਜਿਹੜਾ ਆ ਉਹ ਕਿਸੇ ਬਿਮਾਰੀ ਨਾਲ ਜੂਝ ਰਿਹਾ, ਪਰ ਹੁਣ ਮੋਟਰਸਾਈਕਲ ਵੀ ਚੱਕ ਹੋ ਗਿਆ। ਪੂਰੀ ਜਾਣਕਾਰੀ ਵੀਰ ਉਹਨਾਂ ਤੋਂ ਲੈਣਾ। ਬਾਈ ਜੀ, ਕੀ ਨਾਂ ਤੁਹਾਡਾ ਤੇ ਮੋਟਰਸਾਈਕਲ ਕਦੋਂ ਚੱਕ ਹੋਇਆ ਤੁਹਾਡਾ ਬੇਦੀ Hospital ਤੋਂ?
ਹਰਪ੍ਰੀਤ ਸਿੰਘ ਹੈ ਜੀ। ਆਪਣਾ ਜੀ ਉੱਨੀ ਤਰੀਕ ਨੂੰ ਆਪਾਂ ਸਾਢੇ ਨੌ ਵਜੇ ਆਏ ਸੀਗੇ Hospital, ਅਤੇ ਆਪਣੀ ਵੀਹ ਤਰੀਕ ਸਵੇਰੇ ਛੇ ਵੱਜ ਕੇ ਚੁਰੰਜਾ ਮਿੰਟ 'ਤੇ ਬੰਦਾ ਚੋਰੀ ਕਰਕੇ ਲੈ ਕੇ ਗਿਆ।
ਠੀਕ ਹੈ ਜੀ। ਮੋਟਰਸਾਈਕਲ ਕਿਹੜਾ ਸੀ ਜੀ?
ਆਪਣਾ ਸੁਪਰ Splendor ਸੀਗੇ ਜੀ।
ਸੁਪਰ Splendor. ਤੇ ਨੰਬਰ ਕਿੰਨਾ ਜੀ?
ਨੰਬਰ ਪੀ ਬੀ ਛੱਬੀ ਡੀ ਚੁਰਾਨਵੇਂ ਅਠੱਤਰ ਹੈ ਜੀ।
ਕਾਲੇ ਰੰਗ ਦਾ, ਰੈੱਡ ਰੰਗ ਦਾ।
ਬਲੈਕ ਇਹ ਰੈੱਡ ਕਲਰ 'ਚ।
ਅੱਛਾ, ਇਹ ਤਾਂ ਵੈਸੇ ਵੀ ਅਲੱਗ ਕਲਰ ਆ, ਪਛਾਣਿਆ ਜਾਣਾ ਨਾ।
ਹਾਂਜੀ ਹਾਂਜੀ।
ਨਾਲ ਦੀ ਨਾਲ ਤੁਸੀਂ ਸਕਰੀਨ ਤੇ ਤਸਵੀਰਾਂ ਦੇਖ ਰਹੇ ਹੋ ਕਿ ਜਿਹੜਾ ਇਹ ਜਿਹੜੀ ਇਹਨਾਂ ਨੇ ਸੀਸੀਟੀਵੀ ਫੁਟੇਜ ਕਢਾਈ ਆ ਕਿ ਵਿਅਕਤੀ ਜਿਹੜਾ ਉੱਥੋਂ ਆ ਕੇ ਮੋਟਰਸਾਈਕਲ ਚੱਕਦਾ। ਭਾਜੀ, ਕਿੰਨੇ ਕੁ ਵਜੇ ਮੋਟਰਸਾਈਕਲ ਚੱਕਿਆ ਗਿਆ?
ਸਵੇਰੇ ਚੁਰੰਜਾ ਕੁ ਮਿੰਟ 'ਤੇ, ਛੇ ਵੱਜ ਕੇ ਚੁਰੰਜਾ ਮਿੰਟ 'ਤੇ।
ਸਵੇਰੇ ਛੇ ਵੱਜ ਕੇ ਚੁਰੰਜਾ ਮਿੰਟ ਤੇ।
ਹਾਂਜੀ, ਦਿਨ ਚੜ੍ਹੇ ਜਾਣੀ ਕਿ ਸੱਤ ਵਜੇ ਨੂੰ ਦਸ ਕੁ ਮਿੰਟ ਬਾਕੀ ਸੀਗੇ, ਅਸੀਂ ਦਸ ਮਿੰਟ ਬਾਅਦ ਆ ਗਏ ਸੀਗੇ, ਸਾਢੇ ਦਸ ਮਿੰਟ ਪਹਿਲਾਂ ਹੀ ਚੱਕ ਲਿਆ ਆਉਣ ਤੋਂ।
ਸੀਸੀਟੀਵੀ 'ਚ ਬੰਦੇ ਦੀ ਤਸਵੀਰ ਆ ਰਹੀ ਹੈ, ਚਿਹਰਾ ਆ ਰਿਹਾ ਨਜ਼ਰ।
ਹਾਂਜੀ ਵੀਰੇ, ਬਿਲਕੁਲ ਆ ਰਹੀ ਹੈ। ਹਾਂਜੀ ਹਾਂਜੀ।
ਤੇ ਤੁਹਾਨੂੰ ਕੀ ਸ਼ੱਕ ਹੈ ਕਿ ਉਹਨੇ ਕਿਤੇ ਵੇਚਤਾ ਹੋਵੇਗਾ ਕਿ ਕੀ ਲੱਗਦਾ?
ਸਾਨੂੰ ਤਾਂ ਇਹੀ ਸ਼ੱਕ ਲੱਗਦਾ ਵੀ ਜਾਂ ਤਾਂ ਉਹਨੇ ਵੇਚਤਾ ਹੋਣਾ, ਲੰਗੜੋਏ ਪਿੰਡ ਵਿੱਚ ਵੇਚਿਆ। ਮੈਨੂੰ ਤਾਂ ਇੰਨਾ ਹੀ ਸ਼ੱਕ ਲੱਗਦਾ ਵੀ ਉੱਧਰ ਨੂੰ ਹੀ ਗਿਆ ਬੰਦਾ ਉਹ।
ਅੱਛਾ ਜੀ, ਤੇ ਨੰਬਰ ਤੁਸੀਂ ਇੱਕ ਐਕਸ- ਦੱਸ ਦਿੱਤਾ, ਮਾਡਲ ਕਿਹੜਾ ਹੈ ਜੀ?
ਹਾਂਜੀ। ਮਾਡਲ ਹੈਗਾ ਨੌ ਮਾਡਲ ਹੈ ਜੀ।
ਦੋ ਹਜ਼ਾਰ ਨੌ ਮਾਡਲ।
ਹਾਂਜੀ ਹਾਂਜੀ।
ਤੇ ਆਰਸੀ ਤੁਹਾਡੇ ਕੋਲ ਹੀ ਹੈ ਤੇ ਉਹਦੇ ਵਿੱਚ ਸੀਗੀ?
ਨਹੀਂ, ਆਰ ਸੀ ਵਿੱਚ ਆ, ਮੇਰੇ ਕੋਲ ਫੋਟੋ ਹੈਗੀ ਆਰ ਸੀ ਦੀ।
ਹੂੰ, ਠੀਕ ਹੈ ਜੀ। ਇੱਕ ਵਾਰੀ ਤੁਹਾਨੂੰ ਵੀ ਬੇਨਤੀ ਕਰ ਦਿੰਦੇ, ਬਾਈ ਹੁਣ ਦਾ ਮੋਟਰਸਾਈਕਲ ਜਿਹੜਾ ਬੇਦੀ Hospital ਤੋਂ ਚੋਰੀ ਹੋਇਆ, ਲਾਲ ਰੰਗ ਦਾ ਸੁਪਰ Splendor ਮੋਟਰਸਾਈਕਲ ਆ। ਤਸਵੀਰਾਂ ਵਿੱਚ ਜਿਹੜਾ ਚੋਰ ਆ ਉਹ ਨਜ਼ਰ ਆ ਰਿਹਾ, ਪਰ ਹੈਰਾਨੀ ਵਾਲੀ ਗੱਲ ਹੈ ਕਿ ਤੜਕੇ ਤੜਕੇ ਛੇ ਵੱਜ ਕੇ ਚੁਰੰਜਾ ਮਿੰਟ ਤੇ ਜਦ ਲੋਕ ਰੱਬ ਦਾ ਨਾਂ ਲੈਂਦੇ ਆ, ਆਪਣੇ ਕੰਮਾਂ ਕਾਰਾਂ ਲਈ ਜਾਣ ਲਈ ਤਿਆਰ ਹੁੰਦੇ, ਤਾਂ ਚੋਰ ਜਿਹੜੇ ਆ ਉਹ ਵੀ ਸਰਗਰਮ ਹੋ ਜਾਂਦੇ ਆ। ਦੇਖੋ, ਪਹਿਲਾਂ ਤਾਂ ਪਹਿਲਾਂ ਹੀ ਪਰੇਸ਼ਾਨ ਆ, ਖੰਨੇ ਤੋਂ ਬੇਦੀ Hospital ਆਏ ਹੋਏ ਆ ਤੇ ਉੱਨੀ ਤਰੀਕ ਨੂੰ ਆਏ ਸੀਗੇ, ਅੱਜ ਤੇਈ ਹੋ ਗਏ, ਚਾਰ ਦਿਨ ਤੋਂ ਪਰੇਸ਼ਾਨ ਆ। ਕਦੀ ਇੱਕ ਪਾਸੇ ਜਾਂਦੇ, ਕਦੀ ਦੂਜੇ ਪਾਸੇ ਜਾਂਦੇ, ਕਦੀ ਆਪ ਜਾ ਕੇ ਚੋਰ ਨੂੰ ਲੱਭਦੇ। ਤਾਂ ਤੁਹਾਡੇ ਅੱਗੇ ਬੇਨਤੀ ਹੈ, ਭਰਾਵਾਂ ਅੱਗੇ, ਭੈਣਾਂ ਅੱਗੇ, ਕਿ ਜੇਕਰ ਤੁਹਾਨੂੰ Splendor ਲਾਲ ਰੰਗ ਦਾ ਮੋਟਰਸਾਈਕਲ ਕਿਤੇ ਸੁੰਨਾ ਖੜਾ ਨਜ਼ਰ ਆਉਂਦਾ ਜਾਂ ਕੋਈ ਵੇਚਣ ਆਉਂਦਾ ਜਾਂ ਕਿਸੇ ਕਬਾੜੀਏ ਦੇ ਖੜਾ ਨਜ਼ਰ ਆਉਂਦਾ, ਤਾਂ ਬਾਈ ਹੁਣ ਨੂੰ ਸੰਪਰਕ ਕਰ ਲੈਣਾ। ਬਾਈ ਜੀ, ਇੱਕ ਵਾਰੀ ਮੋਟਰਸਾਈਕਲ ਦਾ ਨੰਬਰ ਦੱਸ ਦਿਓ, ਉਸ ਤੋਂ ਬਾਅਦ ਆਪਣਾ ਫੋਨ ਨੰਬਰ ਵੀ ਦੱਸ ਦਿਓ।
ਪੀ ਵੀ ਛੱਬੀ ਡੀ ਚੁਰਾਨਵੇਂ ਅਠੱਤਰ ਨੰਬਰ ਹੈਗਾ ਜੀ, ਤਰਾਸੀ ਸੱਠ ਵੀਹ ਪਚਾਨਵੇਂ ਛਿਆਹਠ।
ਤੁਹਾਡਾ ਤਿਰਾਸੀ ਸੱਠ।
ਵੀਹ ਪਚਾਨਵੇਂ ਛਿਆਹਠ।
ਚਲੋ, ਇੱਕ ਬੇਨਤੀ ਮੈਂ ਵੀ ਕਰ ਦਿੰਦਾ ਬਾਈ ਹੁਣਾਂ ਕਰਕੇ, ਕਿਉਂਕਿ ਆਪਾਂ ਹਮੇਸ਼ਾ ਹੀ ਕਰਦੇ ਹਾਂ, ਜੇ ਕੋਈ ਸਾਡਾ ਭੈਣ ਭਰਾ ਸਾਡੀ ਮਦਦ ਕਰੇਗਾ ਤਾਂ ਪੀਬੀ ਬੱਤੀ ਵੱਲੋਂ ਅਸੀਂ ਗੁਪਤ ਇਨਾਮ ਦਿੰਦੇ। ਜਿਹੜਾ Splendor ਲੱਭਾਉਣ 'ਚ ਮਦਦ ਕਰਦਾ, ਚੋਰੀ ਹੋਏ ਮੋਟਰਸਾਈਕਲ ਲੱਭਾਉਣ 'ਚ ਮਦਦ ਕਰਦਾ, ਤਾਂ ਆਪਾਂ ਆਪਣੇ ਵੱਲੋਂ ਗੁਪਤ ਇਨਾਮ ਦੇਵਾਂਗੇ ਜੇ ਕੋਈ ਵੀਰ ਦੀ ਮਦਦ ਕਰੇਗਾ। ਠੀਕ ਹੈ ਵੀਰ, ਆਪਾਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ। ਬਾਕੀ ਨਾਲ ਦੀ ਨਾਲ ਜਿਹੜੀ ਤਸਵੀਰ ਚੱਲਦੀ ਪਈ ਆ ਚੋਰ ਦੀ, ਤੁਹਾਡੇ ਪਿੰਡ ਦਾ, ਤੁਹਾਡੇ ਮਹੱਲੇ ਦਾ ਇਹ ਜਾਂ ਤੁਹਾਡੇ ਵਾਰਡ ਦਾ, ਤੁਹਾਡੀ ਗਲੀ ਦਾ, ਕਿਤੇ ਦਾ ਵੀ ਹੈਗਾ, ਤੁਸੀਂ ਇਹ ਤੇ ਜਾਣਕਾਰ ਆ, ਤਾਂ ਕਿਰਪਾ ਕਰਕੇ ਇਤਲਾਹ ਕਰ ਦਿਓ।
ਹਾਂਜੀ ਹਾਂਜੀ।
ਆਪਾਂ ਵੀਰ ਦੀ ਮਦਦ ਕਰਨੀ ਆ। ਬਗਾਨੇ ਸ਼ਹਿਰੋਂ ਆਏ ਆ, ਆਪਣੇ ਸ਼ਹਿਰ ਆਏ ਆ, ਪਹਿਲੇ ਹੀ ਤਕਲੀਫ 'ਚ ਆ, ਆਪਾਂ ਚਾਹੁੰਦੇ ਕਿ ਰਲ ਮਿਲ ਕੇ ਇਹਨਾਂ ਦੀ ਮਦਦ ਹੋ ਜਾਵੇ। ਉਮੀਦ ਕਰਦੇ ਆ ਕਿ ਜਿਵੇਂ ਬਹੁਤ ਸਾਰੇ ਭਰਾਵਾਂ ਦੇ ਇੱਕ ਭੈਣ ਦੀ ਸਕੂਟੀ ਵੀ ਆਪਾਂ ਨੂੰ ਮਿਲ ਗਈ ਸੀਗੀ ਤੁਹਾਡੀ ਮਦਦ ਦੀ ਬਦੌਲਤ, ਉਮੀਦ ਕਰਦੇ ਹਾਂ ਬਾਈ ਦਾ ਮੋਟਰਸਾਈਕਲ ਵੀ ਮਿਲੇਗਾ। ਬਹੁਤ ਬਹੁਤ ਸ਼ੁਕਰੀਆ।